ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਲਗਭਗ 9:45 ਦਾ ਹੋ ਗਿਆ ਜੀ। ਤੇ ਇੱਥੇ ਮੈਂ ਬਣਾ ਲਈ ਹੈ ਦੇਗ, ਕਿਉਂਕਿ ਅੱਜ ਆਪਣੇ ਨਿਉ ਧਰਨੀ ਹੈ ਜੀ ਤੇ ਪਾਠੀ ਆਉਣਗੇ ਬਾਬਾ ਜੀ, ਉਹ ਅਰਦਾਸ ਕਰਨਗੇ ਤੇ ਫਿਰ ਆਪਾਂ ਨੀਂਹ ਪੱਥਰ ਰੱਖਾਂਗੇ। ਇੱਥੇ ਅਸੀਂ ਪਹੁੰਚ ਗਏ ਸੀਗੇ ਖੇਤ ਤੇ ਬਾਬਾ ਜੀ ਆ ਗਏ ਸੀਗੇ। ਬਾਬਾ ਜੀ ਪਹਿਲਾਂ ਬੈਠ ਕੇ ਪਾਠ ਕਰਨਗੇ, ਫਿਰ ਉਸ ਤੋਂ ਬਾਅਦ ਬਾਬਾ ਜੀ ਅਰਦਾਸ ਕਰਨਗੇ। ਤੇ ਮੈਂ ਘਰੋਂ ਜਿਹੜਾ ਚਾਹ ਪਾਣੀ ਬਣਾ ਕੇ ਸਾਰਾ ਕੁਛ ਅਸੀਂ ਨਾਲ ਹੀ ਲੈ ਗਏ ਸੀਗੇ, ਕਿਉਂਕਿ ਅਰਦਾਸ ਹੋਣ ਤੋਂ ਬਾਅਦ ਉੱਥੇ ਸਾਰਿਆਂ ਨੂੰ ਚਾਹ ਪਾਣੀ ਵੀ ਪਿਆਵਾਂਗੇ ਜੀ। ਬਾਕੀ ਜੋ ਹੁੰਦਾ ਹੈ ਨਾ ਵੀ ਲੱਡੂ ਪਿੰਨੀ ਦਾ ਪ੍ਰਸ਼ਾਦ ਜੋ ਵੀ ਹੁੰਦਾ ਉਹ ਆਪਾਂ ਉਹਨਾਂ ਨੂੰ ਖਵਾਵਾਂਗੇ। ਤੇ ਬਾਬਾ ਜੀ ਪਾਠ ਕਰਨ ਲੱਗ ਗਏ ਜੀ। ਪਾਠ ਕਰਕੇ ਉਸ ਤੋਂ ਬਾਅਦ ਫਿਰ ਅਰਦਾਸ ਤੋਂ ਬਾਅਦ ਆਪਣੇ ਜਿਹੜੇ ਮਿਸਤਰੀ ਨੇ ਉਹ ਨੀਂਹ ਧਰਨਗੇ ਜੀ। ਅੱਜ ਦਿਲ ਨੂੰ ਜਿਹੜੀ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਸੀ, ਸਕੂਨ ਮਿਲ ਰਿਹਾ ਸੀ, ਕਿਉਂਕਿ ਆਪਣਾ ਜਿਹੜਾ ਸਾਲਾਂ ਦਾ ਸੁਪਨਾ ਹੈ ਉਹ ਪੂਰਾ ਹੋਣ ਜਾ ਰਿਹਾ ਸੀਗਾ। ਤੇ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਹਰੇਕ ਭੈਣ ਭਾਈ ਦਾ ਹਰ ਇੱਕ ਸੁਪਨਾ ਪੂਰਾ ਹੋਵੇ ਜੀ। ਕੋਈ ਗੱਲ ਨਹੀਂ ਜੀ, ਸਿੱਧੀਆਂ ਨੀਤਾਂ ਨੂੰ ਫਲ ਹੁੰਦੇ ਨੇ। ਕਿਸੇ ਲਈ ਆਪਣੇ ਦਿਲ ਵਿੱਚ ਬੈਰ ਵਿਰੋਧ ਨਾ ਰੱਖੋ, ਰੱਬ ਦਾ ਨਾਂ ਲਵੋ ਹੈ ਨਾ, ਕਿਉਂਕਿ ਸਿੱਧੀਆਂ ਨੀਤਾਂ ਨੂੰ ਹੀ ਫਲ ਲੱਗਦੇ ਨੇ। ਬਾਬਾ ਜੀ ਸਭ ਦੇਖਦੇ ਨੇ ਵਾਹਿਗੁਰੂ, ਤੇ ਸਭ ਨੂੰ ਆਪਣੇ ਆਪਣੇ ਕਰਮਾਂ ਦਾ ਮਿਲ ਜਾਂਦਾ ਜੀ। ਕੋਈ ਕਿਸੇ ਦੇ ਕਰਮਾਂ ਦਾ ਖੋਹ ਨਹੀਂ ਸਕਦਾ। ਕਹਿੰਦੇ ਹੱਥਾਂ ਦੀ ਖੋਹ ਲੈਂਦਾ ਬੰਦਾ, ਮੱਥੇ ਦੀ ਲਿਖੀ ਕਦੇ ਨਹੀਂ ਖੋਹ ਸਕਦਾ, ਉਹ ਆਪਾਂ ਨੂੰ ਮਿਲਦੀ ਉਹੀ ਮਿਲਦੀ ਹੈ ਜੀ। ਇੱਥੇ ਪਾਠੀ ਸਾਹਿਬ ਅਰਦਾਸ ਕਰ ਰਹੇ ਸੀਗੇ ਤੇ ਆਪਾਂ ਅਰਦਾਸ ਦੇ ਵਿੱਚ ਸਾਰੇ ਬਹੁਤ ਹੀ ਪ੍ਰੇਮ ਦੇ ਨਾਲ ਖੜ੍ਹੇ ਸੀਗੇ। ਬਹੁਤ ਬਾਬਾ ਜੀ ਅੱਗੇ ਇਹੀ ਦੁਆ ਕਰ ਰਹੇ ਸੀ, ਹੇ ਬਾਬਾ ਜੀ, ਜੋ ਵੀ ਕੰਮਕਾਰ ਆਪਾਂ ਵਿੱਢਿਆ, ਜੋ ਵੀ ਕੰਮਕਾਰ ਆਪਾਂ ਕਰ ਰਹੇ ਹਾਂ, ਕਿਸੇ ਮੁਸ਼ਕਿਲ ਦੇ ਬਿਨਾਂ, ਕਿਸੇ ਅੜਚਨ ਦੇ ਬਿਨਾਂ ਆਪਣਾ ਕਾਰਜ ਹੈ ਜਿਹੜਾ ਉਹ ਸੰਪੂਰਨ ਹੋ ਜਾਵੇ। ਬਾਕੀ ਕਰਨ ਵਾਲੇ ਤਾਂ ਵਾਹਿਗੁਰੂ ਨੇ। ਕਹਿੰਦੇ ਇਸ ਸਮੇਂ ਤਾਂ ਵਾਹਿਗੁਰੂ ਆਪ ਹੀ ਆ ਕੇ ਬੌੜਦੇ ਨੇ ਜੀ ਇਹੋ ਜਿਹੇ ਕਾਰਜਾਂ ਦੇ ਵਿੱਚ। ਤੇ ਇੱਥੇ ਬਸ ਥੋੜ੍ਹੀ ਜਿਹੀ ਅਰਦਾਸ ਰਹਿ ਗਈ ਸੀ ਤੇ ਬਾਬਾ ਜੀ ਨੇ ਅਰਦਾਸ ਕਰਤੀ ਸੀਗੀ। ਅਰਦਾਸ ਹੋਣ ਤੋਂ ਬਾਅਦ ਮਿਸਤਰੀ ਸਾਹਿਬ ਨਿਉ ਧਰਨਗੇ ਤੇ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਜੋ ਆਪਣੀਆਂ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੋਏ। ਬਹੁਤ ਹੀ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਬਾ ਜੀ ਕਰਨ ਉਹਨਾਂ ਦੀਆਂ ਵੀ ਸਾਰੀਆਂ ਦਿਲ ਦੀਆਂ ਮਨੋਕਾਮਨਾ ਪੂਰੀਆਂ ਹੋਣ ਜੀ।
ਇੱਥੇ ਬਾਬਾ ਜੀ ਨੇ ਭੋਗ ਲਵਾਤਾ ਸੀਗਾ ਤੇ ਹੁਣ ਇਸ ਤੋਂ ਬਾਅਦ ਦੇਗ ਵੰਡਾਂਗੇ ਜੀ। ਇੱਥੇ ਮਿਸਤਰੀ ਸਾਹਿਬ ਲੱਗੇ ਸੀਗੇ ਨਿਉ ਧਰਨ ਤੇ ਆਪਾਂ ਸਾਰਾ ਸਮਾਨ ਉਹਨਾਂ ਨੂੰ ਫੜਾਤਾ ਸੀ, ਜੋ ਕਿ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਵੀ ਆਹ ਸਮਾਨ ਆਪਾਂ ਨਿਉ ਦੇ ਵਿੱਚ ਰੱਖਾਂਗੇ, ਤੇ ਉਹ ਮਿਸਤਰੀ ਸਾਹਿਬ ਨੇ ਰੱਖਤਾ ਸੀਗਾ।
ਹਾਂਜੀ, ਵਿੱਚ ਹੀ ਹੈ ਜੀ। ਫੜ ਲੈ।
ਤੇ ਇੱਥੇ ਨਾ ਤੁਸੀਂ ਪਲੀਜ਼ ਥੋੜ੍ਹਾ ਜਿਹਾ ਨਾ ਇਗਨੋਰ ਕਰਿਓ, ਕਿਉਂਕਿ ਆਪਣਾ ਕੈਮਰਾ ਬਹੁਤ ਜ਼ਿਆਦਾ ਹਿੱਲ ਰਿਹਾ ਸੀਗਾ, ਕਿਉਂਕਿ ਇਹ ਨਾ ਜਿਹੜੇ ਨੀਂਹ ਧਰ ਰਹੇ ਸੀਗੇ ਇਹ ਆਪਣੇ ਤੋਂ ਕਾਫੀ ਫਰਕ ਨਾਲ ਸੀਗਾ ਤੇ ਮੈਂ ਨਾ ਜ਼ੂਮ ਕਰਕੇ ਦਿਖਾ ਰਹੀ ਸੀ ਤੇ ਪਿੱਛੇ ਵੀ ਮੈਨੂੰ ਮਤਲਬ ਬੁਲਾ ਰਹੇ ਸੀਗੇ, ਉਸ ਕਰਕੇ ਨਾ ਵੀ ਥੋੜ੍ਹਾ ਜਿਹਾ ਮੇਰੇ ਤੋਂ ਬੈਲੈਂਸ ਨਹੀਂ ਬਣਿਆ ਕੈਮਰੇ ਦਾ, ਤੇ ਪਲੀਜ਼ ਤੁਸੀਂ ਨਾ ਇਗਨੋਰ ਕਰਿਓ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਆਪਣੀ ਵਧੀਆ ਲੱਗੀ, ਜੇ ਇਹਦੇ ਵਿੱਚੋਂ ਤੁਹਾਨੂੰ ਕੋਈ ਨੌਲੇਜ ਮਿਲੀ ਹੈ ਨਾ, ਕੋਈ ਤੁਹਾਡੇ ਕੰਮ ਦੀ ਗੱਲ ਤੁਹਾਨੂੰ ਪਤਾ ਲੱਗੀ ਜੀ, ਤੇ ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਲੱਗਿਆ। ਆਪਾਂ ਇਸੇ ਤਰ੍ਹਾਂ ਦੇ ਸੋਹਣੇ ਸੋਹਣੇ ਵਲੌਗ, ਸੋਹਣੇ ਸੋਹਣੀਆਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਜੀ, ਤੇ ਤੁਹਾਨੂੰ ਨਾਲ ਨਾਲ ਰੱਖਾਂਗੇ ਜਿੰਨਾ ਚਿਰ ਆਪਣਾ ਘਰ ਪਊਗਾ, ਤੁਹਾਨੂੰ ਸਾਰੀ ਚੀਜ਼ ਦਿਖਾਵਾਂਗੇ, ਸਾਰੀ ਗੱਲਬਾਤ ਦੱਸਾਂਗੇ। ਤੇ ਪਲੀਜ਼ ਤੁਸੀਂ ਆਪਣੇ ਨਾਲ ਬਣੇ ਰਹੋ, ਕਿਉਂਕਿ ਸਾਨੂੰ ਜਿਹੜੀ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ।
ਵਗ ਜੀ, ਤੂੰ ਉੱਥੇ ਕੀ ਕਰਨਾ? ਉੱਥੇ ਰੁੜ ਜਾਏਗਾ ਢੋਲ ਵਾਂਗੂ।
ਠੀਕ ਹੈ ਜੀ, ਅੱਜ ਦੇ ਵਲੌਗ ਨੂੰ ਕਰਦੇ ਹਾਂ ਇੱਥੇ ਐਂਡ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵੀਡੀਓ, ਨਵੇਂ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਫੜੀ। ਮੈਂ ਤੇ।